ਸ਼ਤਰੰਜ ਚੋਂ ਵਜ਼ੀਰ ਤੇ ਬੰਦੇ ਚੋਂ ਜ਼ਮੀਰ, ਜੇ ਦੋਵੇਂ ਮਰ ਜਾਣ ਨਾ, ਕਹਿੰਦਾ ਖੇਡ ਖਤਮ ਹੋ ਜਾਂਦੀ ਹੈ। ਐਦਾਂ ਹੀ ਜਦੋਂ ਜ਼ਿੰਦਗੀ ਦੇ ਵਿੱਚ ਆਪਣੇ ਸਾਹਮਣੇ ਕਈ ਰੁਕਾਵਟਾਂ ਆਉਂਦੀਆਂ ਨੇ ਤੇ ਕਈ ਲਾਲਚ ਆਉਂਦੇ ਆ, ਤੇ ਕਈ ਵਾਰੀ ਐਦਾਂ ਹੁੰਦਾ ਕਿ ਉਹ ਸਮਾਂ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ ਹੁੰਦਾ। ਅਸੀਂ ਉਹਨਾਂ ਚੀਜ਼ਾਂ ਚੋਂ ਨਿਕਲਦੇ ਆ, ਰੋਜ਼ ਨਿਕਲਦੇ ਆ, ਹਰ ਪਲ ਨਿਕਲਦੇ ਆ, ਪਰ ਜਦੋਂ ਉਸ ਤੋਂ ਬਾਅਦ ਉਹ ਜ਼ਮੀਰ ਜਾਗਦਿਆਂ ਦੇ ਕੰਮ ਹੁੰਦੇ ਆ ਨਾ, ਉਹ ਖੁਸ਼ੀ ਮੈਂ ਅੱਜ ਬਿਆਨ ਨਹੀਂ ਕਰ ਸਕਦਾ। ਜਦੋਂ ਸਾਡੇ ਤੇ ਭਾਰ ਪਿਆ ਸੀ, ਭੀੜ ਪਈ ਸੀ, ਉਸ ਟਾਈਮ ਤੇ ਸਾਡੇ ਲਈ ਵੀ ਆਪਸ਼ਨ ਸੀ ਕਿ ਪੈਸੇ ਲੈ ਲਈਏ, ਖਰਾਬ ਕਰ ਦਈਏ, ਪਰ ਨਹੀਂ, ਉਹ ਜ਼ਮੀਰ ਨਹੀਂ ਮਰਨ ਦਿੱਤਾ ਸੀ ਉਸ ਟਾਈਮ। ਕਿਉਂ? ਸਾਨੂੰ ਉਸ ਅਕਾਲ ਪੁਰਖ ਤੇ ਪੂਰਾ ਭਰੋਸਾ ਸੀ ਤੇ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਸੀ, ਸਾਨੂੰ ਉਹਨਾਂ ਤੇ ਵੀ ਸੀਗਾ ਕਿ ਇਹਨਾਂ ਨੇ ਵਿਸ਼ਵਾਸ ਕੀਤਾ, ਇਹਨਾਂ ਦਾ ਖਰਾਬ ਨਹੀਂ ਹੋਣਾ ਚਾਹੀਦਾ। ਸਾਨੂੰ ਸਾਰਿਆਂ ਨੇ ਕਿਹਾ ਕਿ ਇਹ ਕੰਮ ਹੋਣਾ ਨਹੀਂ, ਪਰ ਮੈਨੂੰ ਉਸ ਅਕਾਲ ਪੁਰਖ ਤੇ ਭਰੋਸਾ ਸੀ ਤੇ ਜਿਹੜੇ ਮੇਰੇ ਨਾਲ ਜੁੜੇ ਹੋਏ ਆ ਪਰਿਵਾਰ, ਉਹਨਾਂ ਤੇ ਭਰੋਸਾ ਸੀ ਕਿ ਇਹਨਾਂ ਦਾ ਦਿਲ ਨਹੀਂ ਦੁਖਣਾ ਚਾਹੀਦਾ ਤੇ ਪ੍ਰਮਾਤਮਾ ਮੇਰਾ ਦਿਲ ਨਹੀਂ ਦੁਖਣ ਦਿੰਦਾ, ਉਹ ਮੇਰਾ ਕੰਮ ਸਿਰੇ ਲਾਊਗਾ। ਜਦ ਕਿ ਮੈਂ ਆਪਣੇ ਮੂੰਹੋਂ ਇੱਕ ਲਫ਼ਜ਼ ਵੀ ਨਹੀਂ ਕੱਢਿਆ, ਨਾ ਮੈਂ ਕਦੇ ਇਹ ਨਹੀਂ ਕਹਿੰਦਾ ਮੈਂ ਵੀਜ਼ਾ ਕਰਾ ਦੂੰ। ਮੈਂ ਕਹਿੰਦਾ ਉਹ ਅਕਾਲ ਪੁਰਖ ਪੂਰੀ ਮੇਰੀ ਮਦਦ ਕਰੂਗਾ, ਮੈਂ ਤੁਹਾਡੇ ਨਾਲ ਗਲਤ ਨਹੀਂ ਹੋਣ ਦਿੰਦਾ, ਇਹ ਮੇਰੀ ਤੁਹਾਡੇ ਨਾਲ ਸ਼ੋਰਿਟੀ ਹੈ। ਅੱਜ ਉਹ ਅਕਾਲ ਪੁਰਖ ਨੇ ਮੇਰੀ ਸੁਣ ਲਈ, ਮੇਰੀ ਅਰਦਾਸਾਂ ਉਹਨੇ ਕਬੂਲ ਕਰ ਲਈਆਂ, ਉਹ ਮੇਰੀ ਮਿਹਨਤ ਨੂੰ ਰੰਗ ਲਿਆਤਾ। ਬਹੁਤ ਜਣਿਆਂ ਨੇ ਜ਼ੋਰ ਲਾਇਆ, ਬਹੁਤ ਜਣਿਆਂ ਨੇ, ਮੈਂ ਦੱਸ ਨਹੀਂ ਸਕਦਾ, ਪਤਾ ਲੱਗ ਜਾਣਾ ਇਸ ਵੀਡੀਓ ਤੋਂ, ਮੈਂ ਨਾਮ ਨਹੀਂ ਲੈਣਾ ਚਾਹੁੰਦਾ, ਹੈਗੇ ਆਪਣੇ ਹੀ ਸੀ, ਬਗਾਨਿਆਂ ਦਾ ਕੀ ਦੋਸ਼। ਪਰ ਕਈਆਂ ਨੇ ਜਦੋਂ ਨੁਕਸਾਨ ਹੁੰਦੇ ਆ ਮਜ਼ਾਕ ਵੀ ਉਡਾਏ, ਪਰ ਅੱਜ ਮਾਲਕ ਨੇ ਸਾਨੂੰ ਪੁਰਤਗਾਲ ਦੇ ਵੀਜ਼ੇ ਦਿੱਤੇ ਆ, ਡੀ ਵਨ ਕੈਟਾਗਰੀ ਦੇ ਰੈਜ਼ੀਡੈਂਸੀ ਦੇ ਇੰਡੀਆ ਤੋਂ। ਸਾਨੂੰ ਪੁਰਤਗਾਲ 'ਚ ਬੈਠੇ ਲੋਕੀ ਕਹਿੰਦੇ ਸੀ ਕੈਟਾਗਰੀਆਂ ਬੰਦ ਹੋ ਗਈਆਂ, ਅਪਾਇੰਟਮੈਂਟ ਨਹੀਂ ਮਿਲਣੀ ਆ, ਵੀਜ਼ੇ ਨਹੀਂ ਮਿਲਣੇ। ਆ ਚੱਕੋ ਪੁਰਤਗਾਲ ਦਾ ਵਿੱਚ ਵੀਜ਼ਾ। ਮੈਂ ਕਹਿੰਦਾ ਉਹਨਾਂ ਨਾਲ ਬੰਦੇ ਤੁਹਾਡੇ ਰੂਬਰੂ ਕਰੂੰਗਾ। ਮਹਾਰਾਜ ਨੇ ਸਾਨੂੰ ਵੀਜ਼ੇ ਦਿੱਤੇ ਆ ਚਿਣ ਕੇ, ਬੰਦੇ ਤੁਹਾਡੇ ਰੂਬਰੂ ਕਰਾਂਗੇ ਗਿਣ ਗਿਣ ਕੇ, ਵਾਰੀ ਸਾਰਿਆਂ ਦੀ ਆਉਣੀ ਹੈ। ਜਿਹੜੇ ਲਾਈਨ 'ਚ ਲੱਗੇ ਆ ਉਹਨਾਂ ਦੀ ਵੀ ਵਾਰੀ ਆਉਣੀ ਆ, ਸਾਰਿਆਂ ਦੀ ਆਉਣੀ ਆ। ਜਦੋਂ ਆਉਣ ਲੱਗ ਜਾਂਦੇ ਆ ਨਾ, ਫਿਰ ਕੋਈ ਰੁਕਾਵਟ ਨਹੀਂ ਪਾ ਸਕਦਾ ਜਦੋਂ ਅਕਾਲ ਪੁਰਖ ਨਾਲ ਹੋਵੇ। ਕਹਿੰਦੇ ਜਿੱਥੇ ਕਰਤਾ ਪੁਰਖ ਖਲੋਆ ਉੱਥੇ ਵਾਲ ਵੀ ਵਿੰਗਾ ਨਾ ਹੋਆ। ਮਹਾਰਾਜ ਦੇ ਬਹੁਤ ਸ਼ੁਕਰ, ਬਹੁਤ ਬਹੁਤ ਮੁਬਾਰਕਾਂ ਇਹਨਾਂ ਨੂੰ। ਨਾਮ ਤੇ ਬੰਦੇ ਤੁਹਾਡੇ ਸਾਹਮਣੇ ਬਿਠਾ ਕੇ ਛੇਤੀ ਰਿਵਿਊ ਵੀਡੀਓ ਪੈਣਗੀਆਂ, ਤੁਹਾਨੂੰ ਦਿਖਾਵਾਂਗੇ। ਅੱਜ ਸਿਰਫ ਮੈਂ ਆਪਣੀ ਖੁਸ਼ੀ ਦਾ ਜ਼ਾਹਿਰ ਕਰ ਰਿਹਾ ਕਿ ਬਹੁਤ ਰੁਕਾਵਟਾਂ, ਬਹੁਤ ਭੀੜਾਂ ਪਈਆਂ, ਬਹੁਤ ਲੋਕਾਂ ਨੇ ਉਂਗਲਾਂ ਚੱਕੀਆਂ। ਜਦੋਂ ਸਾਡਾ ਸਤਾਨਵੇਂ ਬੰਦੇ ਦਾ ਗਰੁੱਪ ਖਰਾਬ ਹੋਇਆ ਸੀ, ਕਹਿੰਦੇ ਸੀ ਅੰਬੈਸੀਆਂ ਦੇ ਵਿੱਚ ਅਸੀਂ ਜਮ੍ਹਾਂ ਨਹੀਂ ਕਰਾਏ, ਬਾਇਓਮੈਟ੍ਰਿਕ ਨਹੀਂ ਹੁੰਦੇ। ਆ ਇਹਨਾਂ ਦੇ ਵੀ ਨਹੀਂ ਬਾਇਓਮੈਟ੍ਰਿਕ ਹੋਏ, ਇਹਨਾਂ ਦੇ ਵੀਜ਼ੇ ਕਿੱਦਾਂ ਆ ਗਏ? ਕੁਝ ਬੰਦਿਆਂ ਨੇ ਸਤਾਨਵੇਂ ਵਿੱਚੋਂ ਚਾਰ ਬੰਦਿਆਂ ਦੇ ਖਾਤਰ ਸਾਰੇ ਗਰੁੱਪ ਨੂੰ ਨੁਕਸਾਨ ਝੱਲਣਾ ਪਿਆ ਸੀ, ਉਹਨਾਂ ਵਿੱਚੋਂ ਵੀ ਵੀਜ਼ੇ ਲੱਗੇ ਨੇ ਇਹ।
ਸ਼ੁਕਰ ਆ ਮਾਲਕ ਦਾ, ਬਹੁਤ ਬਹੁਤ ਇਹਨਾਂ ਦਾ ਵੀ ਸ਼ੁਕਰ ਆ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਉਹਨੇ ਮੇਰੀ ਇੱਜ਼ਤ ਰੱਖ ਲਈ। ਕਈਆਂ ਨੇ ਜ਼ੁਬਾਨ ਪੁਰਤਗਾਲ ਬੈਠੇ ਨੇ ਬੜੇ ਤਾਨੇ ਮਾਰੇ। ਇੱਥੇ ਜਿਹੜੇ ਹਰ ਇੱਕ ਲਾਈਨ ਦੇ ਵਿੱਚ ਹਰ ਇੱਕ ਬੰਦੇ ਦਾ ਭਾਈਚਾਰਾ ਉਦਾਂ ਦਾ ਹੁੰਦਾ ਕਿ ਤੁਹਾਡੇ ਕੰਪੀਟੀਟਰ ਤੁਹਾਡੇ ਨਾਲ ਖੜੇ ਹੁੰਦੇ ਨੇ, ਤੁਹਾਡੇ ਲੱਤਾਂ ਖਿੱਚਣ ਵਾਲੇ ਤੁਹਾਡੇ ਭਰਾ ਤੁਹਾਡੇ ਨਾਲ ਬੜੇ ਵਧੀਆ ਹੁੰਦੇ ਨੇ, ਕੁਛ ਚੰਗੇ ਹੁੰਦੇ ਨੇ ਜਿਹੜੇ ਤੁਹਾਨੂੰ ਸੱਚੀ ਦੁਆਵਾਂ ਦਿੰਦੇ ਨੇ। ਕਈ ਦੁਆਵਾਂ ਦੇ ਵਿੱਚ ਵੀ ਤੁਹਾਡੇ ਪਿੱਠ ਪਿੱਛੇ ਗੱਲਾਂ ਕਰਦੇ ਨੇ, ਉਹਦਾ ਇਦਾਂ ਹੋ ਗਿਆ, ਉਹਦਾ ਉਦਾਂ ਹੋ ਗਿਆ। ਸਾਰੀਆਂ ਗੱਲਾਂ ਕੰਨ 'ਚ ਆ ਜਾਂਦੀਆਂ, ਪਰ ਮੈਂ ਕਿਸੇ ਨੂੰ ਕਹਿੰਦਾ ਨਹੀਂ, ਕਿਉਂਕਿ ਜਵਾਬ ਜਦੋਂ ਮਾਲਕ ਦਿੰਦਾ ਨਾ, ਸਵਾਦ ਤਾਂ ਉਦੋਂ ਹੀ ਆਉਂਦਾ। ਬਹੁਤ ਬਹੁਤ ਮੁਬਾਰਕ ਹੈ ਇਹਨਾਂ ਨੂੰ ਜਿਨ੍ਹਾਂ ਨੇ ਵਿਸ਼ਵਾਸ ਕੀਤਾ, ਉਹਨਾਂ ਨੇ ਵੀਜ਼ਾ ਲਿੱਤਾ। ਮੈਂ ਬਾਰ-ਬਾਰ ਇੱਕੋ ਗੱਲ ਕਹਿਣਾ, ਜਿਹੜਾ ਸੈਵਨ ਸੀ 'ਚ ਆਵੇ, ਇੱਕ ਵਾਰੀ ਆਪਣਾ ਵਿਸ਼ਵਾਸ ਇਹੋ ਜਿਹਾ ਕਰਕੇ ਆਵੇ, ਸਰੈਂਡਰ ਕਰਕੇ ਆਵੇ, ਅਕਾਲ ਪੁਰਖ ਉਹਦੀ ਬਾਂਹ ਫੜ ਲਵੇ। ਦੇਖੋ, ਮੈਂ ਬਾਰ-ਬਾਰ ਕਹਿਣਾ ਹੁੰਨਾ, ਤੁਰੇ ਜਾਏ ਹੋਏ ਬੰਦੇ ਨੂੰ ਅਸੀਂ ਫੜ ਕੇ ਖਿੱਚ ਕੇ ਭਜਾ ਲਾਂਗੇ, ਪਰ ਜਿਹੜਾ ਪਹਿਲਾਂ ਹੀ ਹਾਰਿਆ ਬੈਠਾ ਉਹ ਸਾਨੂੰ ਵੀ ਲੈ ਕੇ ਬਹਿ ਜਾਊਗਾ। ਇਸ ਲਈ ਮੈਂ ਬਾਰ-ਬਾਰ ਬੇਨਤੀ ਕਰਦਾ, ਜਦੋਂ ਤੁਸੀਂ ਆਉਣਾ ਸਾਡੇ ਕੋਲ ਪੂਰਾ ਮਨ ਬਣਾ ਕੇ ਸਰੈਂਡਰ ਕਰਕੇ ਆਉਣਾ। ਤੇ ਮੈਂ Preet Sekhon ਸੈਵਨ ਸੀਜ਼ ਤੋਂ ਤੁਹਾਨੂੰ ਇੱਕ ਵਾਅਦਾ ਕਰਦਾ ਕਿ ਤੁਹਾਡੇ ਨਾਲ ਗਲਤ ਨਹੀਂ ਹੋਣ ਦਿੰਦਾ। ਵੀਜ਼ਾ ਉਹ ਅਕਾਲ ਪੁਰਖ ਦੇ ਹੱਥ ਹੈ, ਤੁਹਾਡੇ ਮੁਕੱਦਰਾਂ ਦਾ ਹੱਥ ਹੈ। ਕਦੇ ਮੈਂ ਇੰਨੇ ਵੀਜ਼ੇ ਕਿਸੇ ਦੇ ਲੱਗੇ ਹੋਣਾ, ਥਾਪੀਆਂ ਮਾਰ ਮਾਰ ਕੇ ਪੱਟ ਪਾੜ ਦਿੰਦੇ ਆ, ਉਹ ਵੀ ਪੁਰਤਗਾਲ ਦੇ, ਜਿੱਥੇ ਅਪਾਇੰਟਮੈਂਟਸ ਨਹੀਂ ਮਿਲਦੀਆਂ। ਤੇ ਅੱਗੇ ਅੱਗੇ ਤੁਸੀਂ ਇੱਥੇ ਲਾਈਨ ਦੇਖੋਗੇ, ਉਹ ਸ਼ੁਕਰ ਪਰਮਾਤਮਾ ਦਾ ਤੁਹਾਡਾ ਜਿਹੜਾ ਤੁਸੀਂ ਸਾਥ ਦਿੱਤਾ। ਦੇਖੋ, ਖਰਾਬ ਕਰਨ ਵਾਲੇ ਵੀ ਹੁੰਦੇ, ਸਾਥ ਦੇਣ ਵਾਲੇ ਵੀ ਹੁੰਦੇ ਆ, ਤੋੜਨ ਵਾਲੇ ਵੀ ਹੁੰਦੇ ਆ, ਜੋੜਨ ਵਾਲੇ ਵੀ ਹੁੰਦੇ ਆ। ਮੈਂ ਮੈਨੂੰ ਕਿ ਇੱਕ ਬੰਦੇ ਨੇ ਤਾਂ ਇਹ ਵੀ ਕਿਹਾ, ਕਹਿੰਦਾ ਤੁਸੀਂ ਹਰੇਕ ਗੱਲ ਤੇ ਪਰਮਾਤਮਾ ਨੂੰ ਅੱਗੇ ਰੱਖ ਲੈਂਦੇ ਹੋ। ਉਹ ਯਾਰ, ਮੇਰਾ ਤਾਂ ਕੱਖ ਹੈ ਹੀ ਨਹੀਂ ਸੀਗਾ, ਮੈਂ ਤਾਂ ਜਿੱਥੇ ਰੁਲਿਆ ਫਿਰਦਾ ਸੀਗਾ ਰੋਡਵੇਜ਼ ਦੀ ਬੱਸ ਤੋਂ, ਮਹਾਰਾਜ ਨੇ ਮੈਨੂੰ ਇੰਨਾ ਤਾਜ ਬਖਸ਼ਤਾ। ਮੇਰੀ ਵੀਡੀਓ ਹਰ ਬੰਦੇ ਦੇ ਫੋਨ ਦੇ ਵਿੱਚ ਪਹੁੰਚ ਰਹੀਆਂ। ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕਿੱਥੇ ਕਿੱਥੇ ਲੋਕੀ ਸਾਨੂੰ ਪਛਾਣ ਲੈਂਦੇ ਨੇ, ਤੇ ਉਹਨਾਂ ਦੀ ਅੱਖਾਂ ਦੇ ਵਿੱਚ ਉਹ ਖੁਸ਼ੀ ਹੁੰਦੀ ਹੈ, ਉਹ ਰਿਸਪੈਕਟ ਹੁੰਦੀ ਆ, ਉਹ ਦਿਖਦੀ ਹੁੰਦੀ ਹੈ। ਮੈਂ ਉਹਨਾਂ ਲਈ ਕੰਮ ਕਰਦਾ, ਮੈਨੂੰ ਭੀੜ ਨਹੀਂ ਚਾਹੀਦੀ, ਮੈਨੂੰ ਵਧੀਆ ਕਲਾਇੰਟ ਚਾਹੀਦੇ ਆ ਜਿਨ੍ਹਾਂ ਨੂੰ ਵੈਲਿਊ ਪਤਾ ਹੋਵੇ ਵੀ ਵੀਜ਼ੇ ਦੀ, ਰੈਜ਼ੀਡੈਂਸੀ ਵੀਜ਼ੇ ਦੀ ਵੈਲਿਊ ਕੀ ਹੈ। ਜੇ wait ਕੀਤੀ ਹੈ ਤਾਂ ਵੀਜ਼ਾ ਮਿਲ ਰਿਹਾ, ਜਦੋਂ ਨਹੀਂ ਹੁੰਦੀ ਤਾਂ ਆਪਾਂ ਸਪਸ਼ਟ ਦੱਸ ਦਿੰਦੇ ਆ ਵੀ ਹਾਂਜੀ ਹਜੇ ਅਪਾਇੰਟਮੈਂਟ ਨਹੀਂ ਮਿਲਦੀਆਂ, ਤੇ ਜਿਹਨੇ wait ਕੀਤੀ ਆ ਉਹਨੂੰ ਵੀਜ਼ਾ ਮਿਲਿਆ। ਜੇ ਤੁਸੀਂ ਵੀ ਪੁਰਤਗਾਲ ਦੇ ਵਿੱਚ ਜਾਣਾ ਚਾਹੁੰਦੇ ਹੋ, ਡੀ ਵਨ ਵੀਜ਼ੇ ਤੇ ਜਾਣਾ ਜਾਣਾ ਚਾਹੁੰਦੇ ਹੋ, ਰੈਜ਼ੀਡੈਂਸੀ ਵੀਜ਼ਾ ਇੰਡੀਆ ਤੋਂ ਲੈ ਕੇ ਜਾਣਾ ਚਾਹੁੰਦੇ ਹੋ ਤੇ ਫੈਮਿਲੀ ਨੂੰ ਵੀ ਛੇਤੀ ਸੈੱਟ ਕਰਨਾ ਚਾਹੁੰਦੇ ਹੋ, ਪੁਰਤਗਾਲ ਇੱਕ ਬਹੁਤ ਵੱਡਾ ਚੀਜ਼ ਆ ਕਿ ਉੱਥੇ ਪਾਸਪੋਰਟ, ਰੈੱਡ ਪਾਸਪੋਰਟ ਬਹੁਤ ਛੇਤੀ ਮਿਲਦਾ।
ਆਰਟੀਕਲ ਅਠਾਸੀ ਉਨਾਸੀ ਬੰਦ ਹੋ ਗਿਆ। ਕੀ ਹੋਇਆ? ਇੰਡੀਆ ਤੋਂ ਹੁਣ ਡੰਕੀ ਨਾ ਮਾਰੋ, ਇੰਡੀਆ ਤੋਂ ਇੱਕ ਪੱਕੇ ਵੀਜ਼ੇ ਤੇ ਜਾਓ। ਇਹ ਕੰਮ ਕਰਾ ਕੇ ਦਿੱਤੇ ਆ, ਸ਼ੁਕਰਾਨਾ ਉਸ ਮਾਲਕ ਦਾ। ਤੁਹਾਡਾ ਵੀ ਇਦਾਂ ਸਪੋਰਟ ਕਰਦੇ ਰਹੋ, ਇਦਾਂ ਹੀ ਪਿਆਰ ਕਰਦੇ ਰਹੋ, ਇਦਾਂ ਹੀ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਸਲੂਟ ਤੁਹਾਨੂੰ ਹੈ। ਮੇਰੇ ਕੋਲੇ ਹੋਰ ਵਰਡਸ ਨਹੀਂ ਹੈਗੇ। ਇਦਾਂ ਹੀ ਸਾਡੇ ਨਾਲ ਜੁੜੇ ਰਹੋ, ਫੋਲੋ ਕਰਦੇ ਰਹੋ, ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਧੰਨਵਾਦ।